ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਤਿੱਤਰ ਨੂੰ ਆਪਣੇ ਬਾਜ਼ ਕੋਲੋਂ ਕਿਉਂ ਮਰਵਾਇਆ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਲਵੇ ਦੀ ਧਰਤੀ ਤੇ ਰੁਕੇ ਤਾਂ ਉੱਥੇ ਗੁਰੂ ਸਾਹਿਬ ਜੀ ਦਾ ਪਹਿਲਾ ਸਥਾਨ ਗੁਰਦੁਆਰਾ ਜਾਮਨੀ ਸਾਹਿਬ ਬਣਿਆ ਹੋਇਆ ਹੈ। ਗੁਰਦੁਆਰਾ ਜਾਮਨੀ ਸਾਹਿਬ ਵਿਖੇ ਇੱਕ ਵਾਰੀ ਗੁਰੂ ਪਾਤਸ਼ਾਹ ਜੀ ਨੇ ਬੈਠੇ ਹੋਏ ਹਨ ਤਾਂ ਇਹਨਾਂ ਨੂੰ ਇੱਕ ਤਿੱਤਰ ਆਉਂਦਾ ਹੈ ਅਤੇ ਉਹ ਆ ਕੇ ਦਰਖਤ ਦੇ ਉੱਤੇ ਬੈਠ ਜਾਂਦਾ ਹੈ। ਤਾਂ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਬਾਜ਼ ਛੱਡਿਆ ਤਾਂ ਬਾਜ਼ ਨੂੰ ਉਸ ਤਿੱਤਰ ਦੇ ਨਾਲ ਲੜਾ ਕੇ ਤਿੱਤਰ ਨੂੰ ਮਰਵਾ ਦਿੱਤਾ ਅਤੇ ਉਸ ਤੋਂ ਬਾਅਦ ਫਿਰ ਗੁਰੂ ਪਾਤਸ਼ਾਹ ਜੀ ਨੇ ਉਸ ਤਿੱਤਰ ਨੂੰ ਆਪਣੇ ਹੱਥ ਵਿੱਚ ਲੈ ਕੇ ਪਲੋਸਿਆ ਅਤੇ ਕੋਲ ਖੜ੍ਹੇ ਸਿੰਘਾਂ ਨੂੰ ਕਿਹਾ ਕਿ ਇਸ ਨੂੰ ਮਿੱਟੀ ਦੇ ਵਿੱਚ ਦੱਬ ਦੇਵੋ। ਤਾਂ ਸਿੰਘਾਂ ਨੇ ਕਿਹਾ ਕਿ ਪਾਤਸ਼ਾਹ ਜੀ, ਪਹਿਲਾਂ ਤਾਂ ਤੁਸੀਂ ਇਸ ਤਿੱਤਰ ਨੂੰ ਆਪਣੇ ਬਾਜ਼ ਕੋਲੋਂ ਮਰਵਾ ਦਿੱਤਾ ਅਤੇ ਹੁਣ ਤੁਸੀਂ ਇਸ ਤਿੱਤਰ ਦਾ ਦਫਨ ਕਰਨ ਦੇ ਲਈ ਕਹਿ ਰਹੇ ਹੋ, ਪਰ ਫਿਰ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਇਸ ਦਾ ਕੀ ਮਤਲਬ ਹੈ? ਸਾਨੂੰ ਇਸ ਗੱਲ ਦੀ ਕੋਈ ਸਮਝ ਨਹੀਂ ਲੱਗੀ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਸਿੰਘੋ, ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਸਿੰਘੋ, ਮੈਂ ਆਪਣੀ ਜਾਮਨੀ ਪੂਰੀ ਕੀਤੀ ਹੈ। ਤਾਂ ਸਿੰਘ ਕਹਿਣ ਲੱਗੇ ਕਿ ਪਾਤਸ਼ਾਹ ਜੀ, ਸਾਡੇ ਤਾਂ ਹਾਲੇ ਵੀ ਗੱਲ ਸਮਝ ਵਿੱਚ ਨਹੀਂ ਆਈ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਸਿੰਘੋ, ਇਹ ਜਿਹੜਾ ਤਿੱਤਰ ਸੀ ਨਾ, ਇਹ ਪਿਛਲੇ ਜਨਮ ਵਿੱਚ ਸਾਡਾ ਇੱਕ ਬਹੁਤ ਪਿਆਰਾ ਸਿੱਖ ਸੀ। ਤੇ ਸਿੰਘ ਕਹਿਣ ਲੱਗੇ, ਪਾਤਸ਼ਾਹ ਜੀ, ਆਹ ਜਿਹੜਾ ਫਿਰ ਤੁਸੀਂ ਬਾਜ਼ ਆਪਣੇ ਮੋਢੇ ਉੱਤੇ ਬਿਠਾਈ ਬੈਠੇ ਹੋ ਤਾਂ ਇਹ ਕੌਣ ਹੈ? ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਭਾਈ ਸਿੰਘੋ, ਇਹ ਸਾਡਾ ਸਿੰਘ ਨਹੀਂ ਸੀ, ਸਾਡਾ ਸਿੱਖ ਨਹੀਂ ਸੀ। ਤਾਂ ਸਿੰਘ ਕਹਿਣ ਲੱਗੇ ਕਿ ਪਾਤਸ਼ਾਹ ਜੀ, ਜੇ ਤੁਹਾਡਾ ਇਹ ਸਿੰਘ ਹੀ ਨਹੀਂ, ਸਿੱਖ ਹੀ ਨਹੀਂ ਸੀ, ਤਾਂ ਫਿਰ ਤੁਸੀਂ ਇਸ ਤੋਂ ਤਿੱਤਰ ਨੂੰ ਕਿਉਂ ਮਰਵਾਇਆ? ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਸਿੰਘੋ, ਇਹ ਜਿਹੜਾ ਤਿੱਤਰ ਹੈ ਨਾ, ਇਸ ਨੇ ਪਿਛਲੇ ਜਨਮ ਵਿੱਚ ਕਿਸੇ ਸੇਠ ਲਾਲੇ ਕੋਲੋਂ ਪੈਸੇ ਉਧਾਰ ਲਏ ਹੋਏ ਸਨ। ਨਾ ਤਾਂ ਇਸ ਨੇ ਉਸ ਲਾਲੇ ਸੇਠ ਦਾ ਵਿਆਜ ਮੋੜਿਆ ਅਤੇ ਨਾ ਹੀ ਮੂਲ ਮੋੜਿਆ ਅਤੇ ਇਹ ਉਸ ਤੋਂ ਬਾਅਦ ਆਪਣਾ ਪਿੰਡ ਛੱਡ ਕੇ ਕਿਸੇ ਹੋਰ ਜਗ੍ਹਾ ਤੇ ਰਹਿਣ ਲੱਗ ਜਾਂਦਾ ਹੈ। ਅਤੇ ਫਿਰ ਉਸ ਤੋਂ ਬਾਅਦ ਲਾਲਾ ਸੇਠ ਇਸ ਨੂੰ ਲੱਭਦਾ ਰਿਹਾ। ਇਸ ਨੂੰ ਲੱਭਦਿਆਂ ਲੱਭਦਿਆਂ 2 ਸਾਲ ਬੀਤ ਗਏ। ਆਖਿਰ ਫਿਰ ਉਸ ਸੇਠ ਨੇ ਆਪਣੇ ਨਾਲ ਕੁਝ ਬੰਦੇ ਲਏ, ਕਾਫੀ ਪੁੱਛ ਪੜਤਾਲ ਕੀਤੀ ਤੇ ਇਸ ਨੂੰ ਫਿਰ ਲੱਭ ਲਿਆ। ਉਸ ਤੋਂ ਬਾਅਦ ਸੇਠ ਨੇ ਪੰਚਾਇਤ ਇਕੱਠੀ ਕੀਤੀ ਤੇ ਇਹ ਪੰਚਾਇਤ ਇਸ ਨੂੰ ਕਹਿਣ ਲੱਗੀ ਕਿ ਭਾਈ, ਤੂੰ ਨਾ ਤਾਂ ਵਿਆਜ ਦਿੱਤਾ ਹੈ ਅਤੇ ਨਾ ਹੀ ਤੂੰ ਇਸ ਦਾ ਮੂਲ ਮੋੜਿਆ ਹੈ, ਪਰ ਇਸ ਕੋਲ ਸੇਠ ਨੂੰ ਪੈਸੇ ਦੇਣ ਦੇ ਲਈ ਹੈ ਨਹੀਂ ਸੀ। ਤਾਂ ਇਸ ਨੇ ਪੰਚਾਇਤ ਨੂੰ ਇਹ ਜਵਾਬ ਦਿੱਤਾ ਕਿ ਮੈਨੂੰ ਕੁਝ ਸਮੇਂ ਦੀ ਮੋਹਲਤ ਦਿੱਤੀ ਜਾਵੇ, ਮੈਨੂੰ 1 ਸਾਲ ਦਾ ਸਮਾਂ ਦਿੱਤਾ ਜਾਵੇ, ਉਸ ਤੋਂ ਬਾਅਦ ਮੈਂ ਪੈਸੇ ਮੋੜ ਦੇਵਾਂਗਾ। ਤਾਂ ਪੰਚਾਇਤ ਕਹਿਣ ਲੱਗੀ ਕਿ ਭਾਈ ਸਿੰਘਾ, ਤੇਰੀ ਜ਼ਾਮਨੀ ਕੌਣ ਲਵੇ? ਪਹਿਲਾਂ ਤਾਂ ਤੂੰ ਆਪਣਾ ਪਿੰਡ ਛੱਡ ਕੇ ਕਿਤੇ ਹੋਰ ਜਾ ਬੈਠਾ, ਹੁਣ ਤੇਰੀ ਜ਼ਿੰਮੇਵਾਰੀ ਕੌਣ ਚੁੱਕੇਗਾ? ਤਾਂ ਸੇਠ ਇਸ ਨੂੰ ਕਹਿਣ ਲੱਗਾ, ਤੂੰ ਆਪਣੀ ਜ਼ਿੰਮੇਵਾਰੀ ਕਿਸੇ ਤੋਂ ਦਵਾ ਦੇ, ਮੈਂ ਤੈਨੂੰ ਛੱਡ ਦੇਵਾਂਗਾ। ਉੱਥੇ ਸਾਰਿਆਂ ਨੇ ਜ਼ਿੰਮੇਵਾਰੀ ਲੈਣ ਤੋਂ ਇਨਕਾਰ ਕਰ ਦਿੱਤਾ। ਕਿਸੇ ਨੇ ਵੀ ਉੱਥੇ ਇਸ ਦੀ ਜ਼ਾਮਨੀ ਨਾ ਲਈ। ਉਸ ਤੋਂ ਬਾਅਦ ਫਿਰ ਇਹ ਸੇਠ ਲਾਲੇ ਨੂੰ ਕਹਿਣ ਲੱਗਾ ਕਿ ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਮੈਂ ਆਪਣੇ ਗੁਰੂ ਗੋਬਿੰਦ ਸਿੰਘ ਦੀ ਜ਼ਾਮਨੀ ਲੈਂਦਾ ਹਾਂ, ਮੈਂ ਤੁਹਾਡੇ ਪੈਸੇ ਤੁਹਾਨੂੰ ਜ਼ਰੂਰ ਮੋੜਾਂਗਾ। ਤਾਂ ਸੇਠ ਨੇ ਗੁਰੂ ਪਾਤਸ਼ਾਹ ਜੀ ਦੀ ਜ਼ਾਮਨੀ ਤੇ ਵਿਸ਼ਵਾਸ ਕਰ ਲਿਆ ਤੇ ਕਹਿਣ ਲੱਗਾ, ਚੱਲ ਭਾਈ, ਤੂੰ ਗੁਰੂ ਪਾਤਸ਼ਾਹ ਜੀ ਦਾ ਨਾਮ ਲਿਆ ਹੈ ਤਾਂ ਮੈਂ ਤੇਰੇ ਤੇ ਵਿਸ਼ਵਾਸ ਕਰ ਲੈਂਦਾ ਹਾਂ, ਪਰ ਹੁਣ ਤੂੰ ਗੁਰੂ ਦਾ ਸਿੱਖ ਹੋਣ ਦੀ, ਗੁਰੂ ਗੋਬਿੰਦ ਸਿੰਘ ਦਾ ਸਿੱਖ ਹੋਣ ਦੀ ਲਾਜ ਰੱਖੀਂ। ਗੁਰੂ ਪਾਤਸ਼ਾਹ ਜੀ ਦੱਸਦੇ ਹਨ ਕਿ ਇਹ ਝੂਠਾ ਨਿਕਲਿਆ, ਇਸ ਨੇ ਧੋਖਾ ਕੀਤਾ। ਗੁਰੂ ਪਾਤਸ਼ਾਹ ਦਾ ਨਾਮ ਲੈ ਕੇ, ਗੁਰੂ ਪਾਤਸ਼ਾਹ ਦੀ ਜ਼ਾਮਨੀ ਦੇ ਕੇ ਇਸ ਨੇ ਪੈਸੇ ਫਿਰ ਵੀ ਨਾ ਮੋੜੇ ਅਤੇ ਇੱਧਰ ਉੱਧਰ ਲੁਕਦਾ ਰਿਹਾ। ਕਾਫੀ ਸਮਾਂ ਬੀਤ ਗਿਆ, ਪਰ ਲਾਲਾ ਸੇਠ ਪੈਸੇ ਮੰਗਦਾ ਮੰਗਦਾ ਮੁੱਕ ਗਿਆ, ਮਰ ਜਾਂਦਾ ਹੈ। ਪਰ ਇਸ ਬੰਦੇ ਨੇ ਉਸ ਲਾਲੇ ਸੇਠ ਦੇ ਪੈਸੇ ਨਹੀਂ ਮੋੜੇ। ਪਰ ਜਿਹੜੇ ਸੇਠ ਨੇ ਗੁਰੂ ਪਾਤਸ਼ਾਹ ਜੀ ਦੀ ਜ਼ਾਮਨੀ ਤੇ ਵਿਸ਼ਵਾਸ ਕੀਤਾ ਸੀ, ਉਸ ਸੇਠ ਨੂੰ ਮਰਨ ਤੋਂ ਬਾਅਦ ਬਾਜ਼ ਦੀ ਜੂਨੀ ਮਿਲ ਗਈ, ਜੋ ਕਿ ਅਸੀਂ ਇਸ ਨੂੰ ਹਰ ਵੇਲੇ ਆਪਣੇ ਕੋਲ ਰੱਖਦੇ ਹਾਂ, ਆਪਣੇ ਮੋਢੇ ਤੇ ਬਿਠਾ ਕੇ ਰੱਖਦੇ ਹਾਂ। ਇਹ ਸੇਠ ਸਾਡਾ ਸਿੱਖ ਨਹੀਂ ਸੀ, ਪਰ ਇਹਨੇ ਫਿਰ ਵੀ ਗੁਰੂ ਪਾਤਸ਼ਾਹ ਜੀ ਦੀ ਜ਼ਾਮਨੀ ਤੇ ਵਿਸ਼ਵਾਸ ਕੀਤਾ। ਪਰ ਜਿਹਨੇ ਝੂਠੀ ਜ਼ਾਮਨੀ ਲਈ ਅਤੇ ਇਸ ਸਿੱਖ ਨੂੰ ਵੀ ਇੱਕ ਦਿਨ ਮੌਤ ਆ ਗਈ ਅਤੇ ਇਹ ਤਿੱਤਰ ਦੀ ਜੂਨੀ ਦੇ ਵਿੱਚ ਪੈ ਜਾਂਦਾ ਹੈ ਅਤੇ ਇਹ ਭਟਕਦਾ ਭਟਕਦਾ ਇੱਥੇ ਆਪਣੇ ਕੋਲ ਆ ਜਾਂਦਾ ਹੈ। ਜਦੋਂ ਇਹ ਸਾਡੇ ਸਾਹਮਣੇ ਆਇਆ ਤਾਂ ਅਸੀਂ ਕੋਲ ਬਿਠਾ ਕੇ ਆਪਣੀ ਜ਼ਾਮਨੀ ਪੂਰੀ ਕਰ ਲਈ। ਅਸੀਂ ਅੱਜ ਬਾਜ਼ ਦੇ ਕੋਲੋਂ ਤਿੱਤਰ ਨੂੰ ਮਰਵਾ ਕੇ ਅਸੀਂ ਆਪਣੀ ਜ਼ਾਮਨੀ ਪੂਰੀ ਕੀਤੀ ਹੈ। ਸੋ ਇਸ ਤਰ੍ਹਾਂ ਇਸ ਕਰਕੇ ਗੁਰੂ ਪਾਤਸ਼ਾਹ ਜੀ ਨੇ ਬਾਜ਼ ਕੋਲੋਂ ਤਿੱਤਰ ਮਰਵਾਇਆ ਸੀ। ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।